ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੋਹੀਆਂ ਕਲਾਂ, ਜ਼ਿਲ੍ਹਾ ਅੰਮ੍ਰਿਤਸਰ। ਕੌਫੀ ਚਾਹ ਦਾ ਲੰਗਰ ਚੱਲ ਰਿਹਾ ਜੀ ਇੱਥੇ, ਪ੍ਰਸ਼ਾਦਿਆਂ ਦਾ ਵੀ ਨਾਲ। ਹੜ੍ਹ ਪੀੜਤਾਂ ਲਈ ਜਿਹੜੇ ਵੀ ਸੇਵਾ ਲੈ ਕੇ ਜਾ ਰਹੇ ਆ ਵੀਰ ਜਾਂ ਉਧਰੋਂ ਆ ਰਹੇ ਆ, ਉਹਨਾਂ ਵਾਸਤੇ ਅੰਕਲ ਜੀ ਹੋਣੀ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਕੌਫੀ ਤੇ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਆ। ਅੰਕਲ ਜੀ ਹੋਣੀ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਇੰਸਪੈਕਟਰ ਨੇ। ਇਹ ਸੇਵਾ ਉਹ ਆਪਣੇ ਪੱਲਿਓਂ ਨਿਭਾ ਰਹੇ ਆ। ਅੰਕਲ ਜੀ ਉਹਨਾਂ ਦਾ ਕਹਿਣਾ ਵਾ ਵੀ ਜਿਹੜੇ ਵੀ ਲੰਘਦੇ ਆ ਟਰੈਕਟਰ ਟਰਾਲੀਆਂ ਦੇ ਉੱਤੇ ਮਿੱਟੀ ਲੈ ਕੇ ਜਾਂ ਸੇਵਾ ਨਿਭਾ ਰਹੇ ਆ, ਜਿੱਦਾਂ ਵੇਖੋ ਅੰਕਲ ਜੀ ਹੁਣੀ ਹੁਣ ਆਪ ਬਤਾਊਆਂ ਦੀ ਜਿਹੜੀ ਸਬਜ਼ੀ ਆ ਬਣਾ ਰਹੇ ਆ, ਸੇਵਾ ਕਰ ਰਹੇ ਆ। ਨਾਲ ਹੀ ਚਾਹ ਦਾ ਤੇ ਕੌਫੀ ਦਾ ਲੰਗਰ ਵੀ ਜਿਹੜਾ ਅੰਕਲ ਜੀ ਹੁਣੀ ਨਿਭਾਉਂਦੇ ਆ। ਆਹ ਰਾਜਸਥਾਨ ਤੋਂ ਸੰਗਤ ਆਈ ਹੋਈ ਆ, ਪ੍ਰਸ਼ਾਦਾ ਵੀ ਛਕ ਰਹੀ ਆ ਤੇ ਨਾਲ ਕੌਫੀ ਦਾ ਵੀ ਲੰਗਰ ਛਕ ਰਹੀ ਆ। ਅੰਕਲ ਜੀ ਹੁਣਾਂ ਨੂੰ ਰੱਬ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।